ਕੋਈ ਜਿਹੜਾ ਪਖੰਡ ਨਾ ਲਿਆ ਉਹਨਾਂ ਨੂੰ ਵੀ ਬਚਾਉਂਦੇ ਸਾਰਿਆਂ ਨੂੰ ਜਿਹਨਾਂ ਨੇ ਫੜਨ ਲੱਗੇ ਆ। ਸਾਰਾ ਗੰਦ ਕਾਪੀ, ਸਾਰਾ ਗੰਦ ਹੀ ਕੰਮ ਗੁਨੇਗਾਰ ਆ।
ਤੂੰ ਘਰ ਗੱਲ ਕਰਨਾ ਪਿਆ, ਤੁਸੀਂ ਚਲੋ।
ਇਹਨੂੰ ਲੈ ਕੇ ਚਲੋ,
ਉਹ ਲਿਆ ਕੇ
ਲੈ ਕੇ ਜਾਓ। ਜੇ ਬੋਲਿਆ ਤਾਂ ਉਹ ਵੇਖ ਲਓ। ਅੰਦਰ ਵਾੜੋ ਇਹਨੂੰ, ਅੰਦਰ ਵਾੜੋ। ਭਾਈ ਕੋਈ ਚੋਰ ਆ ਦੇ ਦੇ, ਦੇ ਦੇਣਾ ਯਾਰ, ਮੈਂ ਅੱਗੋਂ ਥੋੜਾ ਦੇ ਦੇਣਾ ਇਹਨੂੰ, ਵਾੜੋ ਅੰਦਰ।
ਫੋਨ ਤਾਂ ਅੰਦਰ ਬਾਹਰ ਮੈਂ ਲਿਆਉਣਾ। ਸਰ ਬਾਹਰ ਮੈਂ ਲਿਆਉਣਾ।
ਭਾਈ ਕੋਈ ਚੋਰੀ ਕਰਨੇ ਤੇ ਸਰਕਾਰੀ ਕੰਮ ਕਰਨਾ ਹੈ, ਤੁਹਾਡੇ ਕੋਲ ਬੈਠੇ ਆ, ਉਹਨਾਂ ਆਰਾਮ ਨਾਲ ਗੱਲ ਕਰੋ।
ਸਰ ਜਾਓ ਤੁਸੀਂ, ਕਰਨਾ ਪਿਆ ਜੋ ਕੰਮ ਤੇ ਆ। ਬਾਈ ਨੂੰ ਕਹੇ ਘਰੋਂ ਚਲੇ ਜਾ ਬਾਈ, ਘਰੇ ਚਲੋ।
ਏਦਾਂ ਹੀ ਛੱਡ ਜਾਗੇ ਬੰਦੇ ਸਾਰੇ, ਲੈ ਕੇ ਜਾਵਾਂਗੇ ਜਿਹੜਾ ਗੁਨੇਗਾਰ ਆ। ਤੇ ਤੁਹਾਡੇ ਕੋਲ ਹੀ ਹੌਸਲਾ ਹੁੰਦਾ, ਮੈਂ ਤੇ ਹੌਸਲੇ ਨਾਲ ਬੋਲਣ ਡਿਆ ਪਹਿਲਾਂ ਸਾਡੇ ਘਰ ਬੈਠਾ ਯਾਰ, ਤੁਹਾਡੇ ਕੋਲ ਹੌਸਲਾ, ਇੱਥੇ ਬੈਠੇ ਆ police, ਇੱਥੇ ਬੈਠੀ ਆ। ਅਰੇ ਇੱਕ ਮਿੰਟ ਚੁੱਪ ਚੁੱਪ ਕਰ ਦੋ, ਕਿਉਂ ਐਸੀ ਮੇਰੇ ਨਾਲ ਗੱਲ ਕਰ ਦੇ ਦੇ। ਸਾਡੀ ਸਰਕਾਰੀ ਡਿਊਟੀ ਆ, ਅਸੀਂ ਕੋਈ ਘਰ ਦਾ ਕੰਮ ਨਹੀਂ ਕਰਨਾ ਏ, ਇੱਥੇ ਸਰਕਾਰੀ ਕੰਮ ਕਰਨਾ ਏ ਆਪਾਂ। ਜਿਹਨੂੰ ਕੋਈ ਇਤਰਾਜ਼ ਆ, ਮੇਰੇ ਨਾਲ ਆਪ ਗੱਲ ਕਰ ਲੇ, ਬਹਿ ਕੇ ਗੱਲ ਕਰ ਲੈ, ਇੱਥੇ ਬਹਿ ਕੇ ਗੱਲ ਕਰੂ।
ਯਾਰ ਮੈਂ ਇਹਨੂੰ ਸਮਝਾਉਣਾ ਤੇ ਪਿਆ, ਮੈਂ ਕਿਹੜੇ ਸਿਰ ਤਰੀਕੇ ਨਾਲ ਸਮਝਾਉਣਾ ਉਹਨੂੰ?
ਤੁਸੀਂ ਸਾਰੇ ਰੌਲਾ ਪਾ ਕੇ ਪ੍ਰੈਸ਼ਰ ਖਰਾਬ ਕਰਤਾ ਸਾਡਾ। ਚਲੋ ਵੀ ਤੁਹਾਡਾ ਕੀ ਰਾਈਟ ਆ ਪ੍ਰੈਸ਼ਰ ਖਰਾਬ ਕਰਨ ਦਾ? ਹੈ ਦੱਸੋ ਕਿਹੜਾ ਪ੍ਰੈਸ਼ਰ ਖਰਾਬ ਕਰਦਾ? ਵਿਗੜ ਪਾਉਂਦਾ ਸਰਕਾਰੀ ਗੱਲ। ਮੈਂ ਇੱਥੇ ਬੈਠਾ, ਭਾਵੇਂ ਲੇਡੀ ਆ, ਲੇਡੀ ਫੋਰਸ ਮੰਗਾਓ ਯਾਰ, ਹੋਰ ਸਾਰੀ ਲੇਡੀ ਮੰਗਾਓ। ਸਾਡਾ ਪ੍ਰੈਸ਼ਰ ਇਹ ਸਰਕਾਰੀ ਕੰਮ 'ਚ ਵਿਘਨ ਪਾਉਂਦੇ ਆ, ਨਸ਼ੇ ਵਾਲਿਆਂ ਨੂੰ ਸ਼ਹਿ ਦੇ ਦੇ ਤੁਸੀਂ। ਰੌਲਾ ਪਾਇਆ ਇਹਨੇ, ਰੌਲਾ ਪਾਇਆ ਯਾਰ, ਉਹਦੇ ਨਾਲ ਮੈਂ ਸਮਝਾ ਕੇ
ਆ ਕੱਚੀਆਂ ਗੱਲਾਂ ਕਰੋ ਤੇ ਮਿਰਚਾਂ ਲੱਗਦੀਆਂ ਨੇ। ਆਪ ਲੋਕਾਂ ਨੂੰ ਪੁੱਛਦਾ
ਉਹਦੇ ਰੌਲਾ ਪਾਇਆ, ਮੈਨੂੰ ਪਤਾ ਤੁਸੀਂ ਕਿਹੜੀ ਚਾਰੀ
ਕੀ ਆ ਗਿਆ ਇਹਨੇ ਗੱਡੀ 'ਚ।
ਫਿਰ ਫੜ ਯਾਰ, ਅਸੀਂ ਅਸੀਂ ਆ ਤੂੰ ਸਾਨੂੰ ਰੋਕਣਾ ਕੋਈ?
ਚਲੋ
ਅਸੀਂ ਤੁਹਾਨੂੰ ਕਹਿਣ ਦੇ, ਅਸੀਂ ਤੁਹਾਨੂੰ
ਚੁੱਪ ਕਰੋ।
ਬਹਿ ਯਾਰ, ਬਹਿ ਜਾਓ। ਅਰੇ ਸਾਡੇ ਕੋਲ ਕੋਈ ਨਹੀਂ ਹੈ, ਫੜੋ ਫੜੋ ਫੜੋ। ਦੂਜੇ ਤੁਸੀਂ ਸ਼ਹਿ ਦੇ ਦੇ ਸਾਰਿਆਂ ਨੂੰ, ਸ਼ਹਿ ਦੇ ਦੇ ਸਾਨੂੰ, ਹਾਂ ਸ਼ਹਿ ਦੇ ਦੇ ਤੁਸੀਂ, ਸਾਨੂੰ ਪਤਾ।
ਯਾਰ ਤੁਹਾਨੂੰ ਸਾਰੇ ਹੀ ਪਤਾ ਕੌਣ ਵੇਚਦਾ ਵਾ, ਕੌਣ ਵੇਚਦਾ ਕੌਣ ਨਹੀਂ।
ਤੂੰ ਤੂੰ ਕੋ ਚੁੱਪ, ਤੂੰ ਤੇਰਾ ਰਾਈਟ ਹੈ ਕੋਈ?
ਕਾਹਦਾ ਮੇਰੇ ਮੇਰਾ ਘਰ ਹੀ, ਮੇਰਾ ਘਰ ਆ ਯਾਰ, ਪ੍ਰਭੂ
ਭਾਈ ਤੇਰਾ ਕਾ ਤੂੰ ਰੋਕ ਸਕਦਾ? ਹਾਂ, ਮੈਂ ਇਹਨੂੰ ਕਹਿਣ ਡਿਆ, ਇਹਨੂੰ ਸਮਝਾਉਣ ਡਿਆ ਆ ਕੇ, ਅਸੀਂ ਆ ਗਏ ਤੁਹਾਡੇ ਕੋਲ ਨਹੀਂ ਮਿਲੇ ਇੰਨੇ ਫੇਰ ਰੌਲਾ ਪਾਈ ਗਿਆ ਤੂੰ ਫੇਰ ਮਤਲਬ ਤੂੰ ਮੇਰਾ ਜਲੂਸ ਕੱਢਣ ਡਈ ਆ ਹੈ।
ਤੁਹਾਡਾ ਰਾਈਟ ਨਹੀਂ ਚੁੱਪ ਕਰਕੇ ਮੇਰੇ ਘਰੇ। ਮੀਡੀਆ ਮੀਡੀਆ ਤੁਹਾਡਾ ਰਾਈਟ ਨਹੀਂ।
ਉਹ ਸਰਕਾਰ ਦੇ ਖਿਲਾਫ ਮੈਂ ਮੈਂ ਮੇਰਾ ਸਰਕਾਰੀ ਕੰਮ ਆ ਆਉਣਾ ਚੈੱਕ ਕਰਨਾ। ਅਸੀਂ ਯਾਰ ਅਸੀਂ ਤੁਹਾਨੂੰ ਕਹਿਣ ਡਏ ਆ ਕਿ ਤੁਹਾਡੇ ਕੋਲ ਨਹੀਂ ਮਿਲਿਆ, ਅਸੀਂ ਕੁਝ ਲੈ ਕੇ ਗਏ ਆ ਤੁਹਾਡੇ ਕੋਲ?
ਪ੍ਰਧਾਨ ਜੀ, ਉਹਨੂੰ ਚੁੱਪ ਤੇ ਕਰਾ
ਸਾਡੀ ਡਿਊਟੀ ਆ, ਕੋਈ ਤਾਂ ਸਾਡੀ ਡਿਊਟੀ 'ਚ ਵਿਘਨ ਪਾਉਂਦੇ ਹੋ, ਡਿਊਟੀ 'ਚ ਵਿਘਨ ਪਾਉਂਦੇ ਸਾਡੀ।
ਅੰਦਰ ਲੈ ਕੇ ਜਾਓ, ਅੰਦਰ ਲੈ ਕੇ ਜਾਓ ਇਹਨੂੰ।
ਸਾਡੀ ਸਰਕਾਰੀ ਡਿਊਟੀ ਹਰ ਘਰ ਚੈੱਕ ਕਰਨਾ, ਅਸੀਂ ਸਾਰੇ ਕਰਦੇ ਆ, ਇੱਥੇ ਦੋ ਤਿੰਨ ਘੰਟੇ ਇੱਥੇ ਰਵਾਂਗੇ।
ਚੁੱਪ ਕਰੋ, ਮੈਨੂੰ ਕਰਨ ਦੋ।
ਸਾਡੀ ਸਰਕਾਰੀ ਡਿਊਟੀ 'ਚ ਵਿਘਨ ਪਾਓਗੇ ਤਾਂ ਉਹਦੀ ਸਜ਼ਾ ਮਿਲੂਗੀ।
ਰਹਿਣ ਦਿਓ ਯਾਰ, ਇਹਨਾਂ ਨੇ ਅੱਗੇ ਹੀ ਕਰਨਾ ਵਾ, ਮੈਨੂੰ ਪਤਾ
ਓਏ ਜਿਹੜਾ ਵੇਖੋ, ਜੇ ਸਰਕਾਰੀ ਡਿਊਟੀ 'ਚ ਵਿਘਨ ਪਾਉਂਦੇ ਤੁਹਾਨੂੰ ਦੱਸਾਂ, ਸਰਕਾਰੀ ਡਿਊਟੀ ਬੰਦ ਹੋ ਗਈ ਹੈ ਤੁਹਾਡੀ,
ਐਸਐਚਓ ਦੀ ਸ਼ੇਰਾ ਆਵੇ।
ਆਇਓ, ਰਹਿਣ ਦੋ।
ਦੂਜਿਆਂ ਨੂੰ ਤੁਸੀਂ ਸ਼ਹਿ ਦੇਣ ਦੇ ਹੋ ਕਿ ਉਹ ਲੁਕ ਜਾਣ ਹੈ।
ਭਲੇ ਮਾਸ ਨੂੰ ਦੇਖੋ, ਲੁੱਚੀਆਂ ਨੂੰ ਪੜਿਆ ਕਰੋ।
ਹਾਂ ਕੋਈ ਗੱਲ ਨਹੀਂ, ਤੂੰ ਸਰਕਾਰੀ ਡਿਊਟੀ ਸਾਡੀ ਵਿਘਨ ਪਾਉਣ ਡਿਆ, ਤੂੰ ਵਿਘਨ ਪਾਉਣ ਡਿਆ ਸਾਡੀ ਸਰਕਾਰੀ ਡਿਊਟੀ। ਹਾਂ, ਤੂੰ ਰੌਲਾ ਪਾ ਕੇ ਤਾਂ ਜਤਾ ਲੇਗਾ ਤੂੰ ਚੰਗਾ।
ਹੁਣ ਨਾ ਬੋਲੋ।
ਕੱਲੇ ਬੋਲਣ ਦੇ ਸੀ ਨਾ।
ਕਮਾਲ ਆ, ਉਹਦਾ ਦਾ ਰੌਲਾ ਪਾਉਣਾ, ਅਸੀਂ ਕੰਮ ਕਰਨ ਡਏ ਆ ਇੱਥੇ, ਤੂੰ ਉਹਦੇ ਦਾ ਆਪਣਾ ਰੌਲਾ ਪਾ ਕੇ ਬੈਠਾ।
ਨਾ ਬੋਲੋ ਕੱਲੇ।
ਤੈਨੂੰ ਭਰਮਾਨਸੀ ਦੀ ਭਾਸ਼ਾ ਨਹੀਂ ਸਮਝ ਲੱਗਦੀ। ਆ ਜਿਹੜੇ ਬੋਲਦੀ ਆ ਫੜੋ ਯਾਰ, ਅਸੀਂ ਪਰਚਾ ਦੇਈਏ ਸਰਕਾਰੀ ਡਿਊਟੀ 'ਚ ਵਿਘਨ ਪਾਉਣ ਦਾ। ਅਸੀਂ ਇਹ ਨਹੀਂ ਵੇਖਣਾ ਆਪਾਂ। ਹਾਂ, ਆ ਜਿਹਨੇ ਜਿਹਨੇ ਸਰਕਾਰੀ ਡਿਊਟੀ 'ਚ ਵਿਘਨ ਪਿਆ, ਫੜੋ ਯਾਰ, ਵੀਡੀਓ ਬਣਾਓ
ਅੱਗੇ ਨਹੀਂ ਤੂੰ ਹੋ ਸਕਦਾ, ਤੂੰ ਮਗਰ ਮਗਰ ਕੇ ਲੋਕੇ ਕੰਮ ਕਰਦਾ।
ਆਓ ਹੁਣ ਜਿਹਨੇ ਵਿਘਨ ਪਾਉਣਾ ਸਾਡੀ ਕੰਮ, ਆਓ ਮੈਂ ਇੱਥੇ ਬੈਠਾ ਜੇ, ਆਓ ਇੱਥੇ ਜਿਹਨੇ ਵਿਘਨ ਪਾਉਣਾ ਪਾਓ ਹੁਣ, ਆਓ ਇੱਧਰ ਆਓ ਜਰਾ, ਆਓ ਆਓ ਲੈ ਲੈ ਓਏ ਓਏ ਐਮਸੀ ਓਏ ਵੱਡੇ ਆਏ ਲੱਦ ਗੱਲ।
ਨਾਲ ਐਸਐਚਓ ਦੋਵਾਂ ਦਾ। ਆਓ ਆਓ ਆਓ, ਮਗਰ ਪੈ ਗਿਆ। ਆਓ ਆਓ, ਉਹਦੇ ਕੋਲ ਫੋਨ ਲੱਗੇ, ਫੋਨ ਲੱਗੇ ਉਹਦੇ ਕੋਲ। ਹੋਵੇ ਕੰਮ ਖਾ।
ਮੇਰੀ ਸੁਣ ਗੱਲ, ਪਰੇ ਲੈ ਲੈ।